ਗਿੱਲ ਕਹਿੰਦਾ ਗੱਲ ਇੱਕੀ ਸੌ ਤੱਕ ਪੁੱਜਣੀ ਹੈ। ਆਓ ਕਹਿੰਦੇ ਚਿੱਟੀ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ।
ਬਣ ਗਿਆ ਮੇਲਾ, ਬਣ ਗਿਆ ਮੇਲਾ, ਬਣ ਗਿਆ ਮੇਰੇ ਵੀਰੋ, ਮੇਲਾ ਬਣ ਗਿਆ, ਆਓ ਮੇਲਾ ਬਣ ਗਿਆ।
ਮੇਛੀ ਜੱਗਾ ਮੇਛੀ ਜੱਗਾ ਜੱਗਾ। ਨੌਜਵਾਨ ਕੌਣ ਹੈ? ਸੁਲਤਾਨ। ਉਹ ਬਾ ਓਏ ਨੌਜਵਾਨਾ, ਬੱਲੇ ਬੱਲੇ।
ਇੰਦਰ ਸਿੰਘ ਦੇ ਜੋਰਾਵਰ, ਉਹਨਾਂ ਜੋਰਾਵਰ ਕੰਸਟਰਕਸ਼ਨ ਦੇ ਵੱਲੋਂ ਪੰਜ ਸੌ ਡਾਲਰ ਦੀਆਂ ਹੋਣਗੀਆਂ। ਉਹ ਸਾਹਮਣੇ ਕਹਿੰਦੇ ਨੀਨਾ ਤੇ ਆ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਖੇਡ ਮੈਦਾਨ ਦੇ ਅੰਦਰ। ਆਓ ਜੱਫਾ ਲਾ ਗਿਆ, ਨੰਬਰ ਕਿਆ ਗਿਆ ਹੈ?
ਵਾਹ, ਬੁਲਟ ਆ ਗਿਆ ਸਾਹਮਣੇ ਮੈਦਾਨ ਦੇ ਵਿੱਚ। ਵਾਹ ਗੱਭਰੂ, ਇਸ ਵੇਲੇ ਜਿਹੜਾ ਸਿਰੇ ਦਾ ਮੁਕਾਬਲਾ, ਸਿਰੇ ਦੀ ਰੇਡ ਹੈ। ਆਹ ਵੇਖਦਾ ਸਾਹਮਣੇ, ਮੈਨੂੰ ਲੱਗਦਾ ਉਹ ਚੱਪਾ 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 ਚੱਪਾ, ਉਹ ਚੱਪਾ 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 ਚੱਪਾ, ਆਏ ਹਾਏ, ਵਾਹ ਬਈ ਵਾਹ। ਇਹ ਜੱਗਾ ਚਿੱਟੀ ਵਾਲਾ ਹੈ ਕਿ ਸਾਨੂੰ
ਸਾਡੇ ਸਤਿਕਾਰਯੋਗ ਰਾਣਾ ਜੀ, ਬਿੱਲਾ ਜੀ, ਸਰਬਜੀਤ ਜੌਲ, ਨਾਲ ਸੁਖਵਿੰਦਰ ਬਿੱਟੂ ਜੀ, ਲਾਲੀ ਬੈਨੀਪਾਲ। ਆਓ ਸਾਹਮਣੇ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਜੱਗਾ। ਭਾਜੋ ਮੇਸ਼ੀ, ਭਾਜੋ ਮੇਸ਼ੀ, ਭਾਜੋ ਮੇਸ਼ੀ। ਜੱਗਾ ਜਾਈ ਤੇ ਆਇਆ ਹੋਇਆ ਹੈ। ਜੱਗਾ ਅੱਜ Australia ਦੀਆਂ ਸਿੱਖ
ਨੇ ਪੰਜਾਬ ਵਿੱਚ ਭਰਿਆ ਹੈ ਜੋਸ਼, ਸੀਨੇ ਰੱਜ ਰੱਜ ਕੇ। ਸਾਨ੍ਹਾਂ ਦੀਆਂ ਟੱਕਰਾਂ ਨੂੰ ਵੇਖਣਾ ਜੇ ਲੋਕੋ ਬਹਿ ਜਾਓ। ਆਹ ਲਾਈਨ ਛੱਡ ਕੇ ਅੰਬੇ ਦੀ ਪਈ ਹੋਈ ਰੇਡ ਦੇ ਉੱਪਰ। ਆਹ ਕਿਹੜਾ ਸੂਰਮਾ, ਆਹ ਫੜਿਆ ਗੁੱਟ, ਆਹ ਮੈਨੂੰ ਲੱਗਦਾ ਆਹ ਜਾਂਦਾ ਸੂਰਮਾ ਜਿਹੜਾ ਰੁਸਤਮ ਕਬੱਡੀ ਦਾ ਪੁਆਇੰਟ ਲੈ ਕੇ ਵਾਪਸ, ਔਰ ਸਿਡਨੀ ਸਿਕਸ ਦਾ ਜਿਹੜਾ ਪੁਆਇੰਟ ਜਿਹੜਾ
ਦਾ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਗਿਆ, ਗਿਆਰਾਂ ਸੌ ਜਾਂ ਪੰਦਰਾਂ ਸੌ। ਤੇ ਗੁਰਿੰਦਰ ਗਿੱਲ ਕਹਿੰਦਾ ਗੱਲ ਇੱਕੀ ਸੌ ਤੱਕ ਪਹੁੰਚਣੀ ਹੈ। ਆਓ ਕਹਿੰਦੇ ਚਿੱਟੀ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ। ਓ ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਗੱਡਾ ਡਈਆਂ ਤੇ, ਗੱਡਾ ਡਈਆਂ ਤੇ, ਗੱਡਾ ਡਈਆਂ ਤੇ, ਗੱਡਾ ਡਈਆਂ ਤੇ। ਆਓ ਸਾਹਮਣੇ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਜੱਗਾ। ਆਓ ਸਾਹਮਣੇ ਦੋ ਸੌ ਡਾਲਰ ਆ ਕਹਿੰਦੇ ਵੈਸਟਰਨ ਖਾਲਸਾ ਸਿਡਨੀ ਵੱਲੋਂ।
ਵਾਹ ਜੀ, ਵੈਸਨ ਖਾਲਸਾ ਦੇ ਇਸ ਨੌਜਵਾਨ ਜੱਗੇ ਚਿੱਟੀ ਵਾਲੇ ਆਪਾਂ ਧਰਤੀ ਹੈ ਡਰੋਲੀ ਭਾਈ, ਔਰ ਨੀਨਾ ਇਸ ਵੇਲੇ ਮੈਲਬੌਰਨ ਚ ਵਸਦਾ ਤੇ ਸਿਡਨੀ ਵਿੱਚ ਪਾ ਰਿਹਾ ਕਬੱਡੀ ਹੈ। ਉਹ ਮੈਨੂੰ ਲੱਗਦਾ ਫੂਲਾ, ਉਹ ਵੇਖੋ ਸਾਹਮਣੇ, ਇਹ ਵੀ ਦੁਨੀਆ ਦਾ ਜਿਹੜਾ ਅਜੂਬਾ ਹੀ ਹੈ, ਆਹ ਅਜੂਬਾ ਹੀ ਹੈ। ਆਹ ਦੇਖੋ ਸਾਹਮਣੇ, ਏ ਵਾਹ ਬਈ ਵਾਹ, ਸਿਰਾ ਲੱਗ ਗਿਆ, ਲੈ ਵੀ ਸਿਰਾ ਲੱਗ ਗਿਆ।
ਐਨ ਸਿਰਾ ਲੱਗ ਗਿਆ, ਗੱਲ ਟਿਕਾਣੇ ਹੋ ਗਈ।
ਰੁਪਿੰਦਰ, ਰੁਪਿੰਦਰ ਆਵੇ।
ਸੱਦੇ ਦੇ ਰਿਹਾ ਵੀ ਗਲੇਡੀਏਟਰ ਕਬੱਡੀ ਕਲੱਬ ਵੱਲੋਂ ਹੋਊ ਕਬੱਡੀ ਠਾਠਾ ਮਾਰੇ ਕੱਠ ਕੁੜੇ। ਐਨ ਕਹਿੰਦੇ ਸਾਹਮਣੇ ਦੇਖਾਂਗੇ ਖੇਡ ਮੈਦਾਨ ਦੇ ਅੰਦਰ ਹਰਖੋਵਾਲ ਦਾ ਮੇਸ਼ੀ, ਮੇਸ਼ੀ ਤੇ ਫੂਲਾ, ਮੇਸ਼ੀ ਤੇ ਫੂਲਾ। ਉਹ ਕਹਿੰਦੇ ਹੁੱਲੇ ਹੁਲਾਰੇ ਹੁੰਦਾ ਹੱਲਾ ਗੁੱਲਾ ਖੇਡ ਮੈਦਾਨ ਦੇ ਅੰਦਰ। ਉਹ ਕਹਿੰਦੇ ਹੁੰਦਾ ਹੱਲਾ ਗੁੱਲਾ ਖੇਡ ਮੈਦਾਨ ਦੇ ਅੰਦਰ। ਇਹ ਬਿੰਦੂ ਆ ਕਹਿੰਦੇ ਢੋਡਿਆਂ ਵਾਲਾ। ਖਿੱਚ ਮੇਸ਼ੀ, ਖਿੱਚ ਮੇਸ਼ੀ, ਖਿੱਚ ਮੇਸ਼ੀ, ਉਹ ਖਿੱਚ ਮੇਸ਼ੀ, ਉਹ ਹਰਖੋ ਵਾਲੀ ਆ। ਨੰਬਰ ਆਪਣੀ ਟੀਮ ਦੇ ਲਈ ਸੁਲਤਾਨ ਕਹਿੰਦੇ ਰੱਬ ਦੇ ਵੱਲੋਂ ਵੱਡੇ ਸੱਦੇ। ਗੁਰਿੰਦਰ ਸਾਡਾ ਵੀਰ ਸੱਦੇ ਦੇ ਰਿਹਾ। ਪੂਰੇ ਵਰਲਡ ਦੀਆਂ ਟੌਪ ਦੀਆਂ ਟੀਮਾਂ ਖੇਡਣਗੀਆਂ। ਸੁਲਤਾਨ ਦੀ ਕਬੱਡੀ, ਸੁਲਤਾਨ ਦੀ ਕਬੱਡੀ। ਇਹ ਜੋਧਾ ਕਹਿੰਦੇ ਸਹਿਣੇ ਵਾਲਾ ਖੇਡ ਮੈਦਾਨ।
ਕਬੱਡੀਆਂ ਤੇ ਉਧਰ ਹੈਪੀ ਟਰੱਕ ਟ੍ਰੇਨਿੰਗ ਦੇ ਵੱਲੋਂ ਹਰੇਕ ਜੱਫੇ ਤੇ ਪੰਜਾਹ ਪੰਜਾਹ ਡਾਲਰ ਹੈ, ਜਿਹੜਾ ਜੱਫਾ ਵਧੀਆ ਲੱਗੇਗਾ। ਸੰਦੀਪ ਦੀ ਕਬੱਡੀ ਹੈ, ਸੁਲਤਾਨ, ਸੁਲਤਾਨ। ਦੂਜੇ ਪਾਸੇ ਮੇਰੇ ਪੰਜਾਬੀ ਵੀਰੋ ਜੋਧਾ ਸਹਿਣੇ ਦੀ ਧਰਤੀ ਦਾ ਮੁਕਾਬਲਾ, ਮੁਕਾਬਲਾ।
ਸੁਲਤਾਨ ਕਪੂਰੇ ਵਾਲੇ ਨਿੰਮੇ ਵੱਲੋਂ ਆ ਸੌ ਡਾਲਰ ਫੁੱਲ ਰੋਜੀ ਜੀ ਆਜੋ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਵੀਰਾਂ ਦਾ, ਸਿਡਨੀ ਅ, ਸਿੱਖ ਗੇਮ ਦੀ ਪ੍ਰਬੰਧਕ ਕਮੇਟੀ ਦਾ, ਵੈਸਟਰਨ ਖਾਲਸਾ ਕਬੱਡੀ ਕਲੱਬ ਦਾ, ਰਾਏ ਬ੍ਰਦਰਜ਼ ਦਾ, ਸਾਰੀ ਸੰਗਤ ਦਾ ਧੰਨਵਾਦ।
ਸਖਤ। ਜੀ। ਕਪਤਾਨ ਡਾਇਮੰਡ ਦੇ ਵੱਲੋਂ।
ਹੋਏ। ਸੋ ਸਾਰਿਆਂ ਦਾ ਸਤਿਕਾਰ, ਬਹੁਤ ਬਹੁਤ ਧੰਨਵਾਦ। ਤਿੰਨ ਜੱਫੇ ਹੋ ਗਏ ਜੱਗਿਆ ਤੇਰੇ ਇਹ ਪੰਦਰਾਂ ਸੌ ਡਾਲਰ ਦੇ ਸੁੱਖਾ ਐਡੀਲੇਡ ਜੀ।
ਉਧਰ ਹਰਵਿੰਦਰ ਸਿੰਘ ਦੇ ਵੱਲੋਂ, ਜੋਰਾਵਰ ਕੰਸਟਰਕਸ਼ਨ ਦੇ ਵੱਲੋਂ ਵੱਡੇ ਮਾਣ ਸਨਮਾਨ ਨੇ। ਜੋਧਿਆ ਆਓ, ਦੁਨੀਆ ਸਵਾਦ ਭਾਲਦੀ ਹੈ। ਸਾਹੋ ਕੇ ਵਾਲਾ ਰਵੀ, ਦੋਨੋਂ ਸ਼ਾਹਕੋਟ ਲਈ ਟੱਕਰ ਵੱਡੀ ਹੈ। ਇੱਕ ਪਾਸੇ ਰਵੀ ਹੈ, ਦੂਜੇ ਪਾਸੇ ਸੁਲਤਾਨ ਹੈ। ਧੌਣ ਤੇ ਹੱਥ ਰੱਖਿਆ ਗਿਆ, ਕੈਂਚੀ ਵੱਜ ਗਈ ਹੈ। ਨਜ਼ਾਰਾ, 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 ਨਜ਼ਾਰਾ। ਮੇਸ਼ੀ ਦੀ ਕਬੱਡੀ, ਮੇਸ਼ੀ ਦੀ ਕਬੱਡੀ। ਜੱਗਿਆ, ਆਓ ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ, ਮੇਲਾ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਵੀਰੋ, ਮੇਲਾ ਬਣ ਗਿਆ, ਆਓ ਮੇਲਾ ਬਣ ਗਿਆ। ਚਿੱਟੀ ਵਾਲਿਆ ਪਾ ਦੇ ਹੁਣ ਭੰਗੜਾ ਵੀ ਨੌਜਵਾਨਾਂ। ਮੇਲਾ ਬਣਾ ਦਿੱਤਾ ਕਹਿੰਦੇ ਜੱਗੇ ਨੇ, ਮੇਲਾ ਬਣਾ ਦਿੱਤਾ ਕਹਿੰਦੇ ਚਿੱਟੀ ਵਾਲੇ ਜੱਗੇ ਨੇ। ਇਹ
ਹੱਡੀ ਪਾਉਣ ਦੇ ਲਈ ਕਹਿੰਦੇ ਅੱਜ ਬਾਪੂ ਵੀ ਪੁੱਜਿਆ ਹੋਇਆ, ਜਿਹਨੇ ਕਹਿੰਦੇ ਇੱਕ ਬਾਂਹ ਦੇ ਨਾਲ ਕਬੱਡੀ ਮੇਰੇ ਵੀਰੋ ਖੇਡੀ ਹੈ। ਕਬੱਡੀ ਪੈ ਰਹੀ ਹੈ ਤੇ ਰਵੀ ਤੇ ਕਹਿੰਦੇ ਨੌਜਵਾਨ ਕੌਣ ਹੈ? ਸੁਲਤਾਨ। ਉਹ ਬਾ ਓਏ ਨੌਜਵਾਨਾ, ਬੱਲੇ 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 ਬੱਲੇ, ਉਹ ਤਾੜੀ ਵੱਜੀ।
ਸਿਰਾ, ਸਿਰਾ, ਸਿਰਾ ਕਬੱਡੀ ਦਾ ਅੰਬਾ, ਦੁਨੀਆ ਦਾ ਵੱਡਾ ਮੱਲ ਅੰਬਾ, ਦੋ ਹਜ਼ਾਰ ਤੇਈ ਦੇ ਟੋਰਾਂਟੋ ਦੇ ਕੱਪ ਦਾ ਬੈਸਟ ਰਵੀ ਤੇ ਟੱਕਰ ਵੱਡੀ ਹੈ। ਅੰਬਾ ਦੇ ਹੱਥ ਹੀ ਨਹੀਂ ਧਰਾਉਂਦਾ ਅੰਬਾ। ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਅੰਬਿਆ, ਦੁਨੀਆ, ਦੁਨੀਆ ਦੀਵਾਨੀ, ਦੀਵਾਨੀ, ਦੁਨੀਆ, ਦੁਨੀਆ ਦੀਵਾਨੀ, ਦੁਨੀਆ ਦੀਵਾਨੀ।
ਖੇਡ ਕਬੱਡੀ ਦਾ ਕਬੱਡੀ ਦਾ ਅੰਬਾ ਐਕਸ਼ਨ ਕਰ ਗਿਆ ਬਈ।
ਸਿਰਾ ਕਬੱਡੀ ਦਾ ਮੇਰੇ ਵੀਰੋ। ਵੈਸਟਰਨ ਖਾਲਸਾ। ਵਾਲਿਓ, ਤਾੜੀਆਂ ਬਾਰੇ ਕੀ ਖਿਆਲ ਆ? ਸਾਹਮਣੇ ਮੁਕਾਬਲਾ ਵੱਜਦਾ ਹੋਇਆ ਪੰਪ ਮੇਰੇ ਵੀਰੋ ਮੇਸ਼ੀ ਤੇ ਦੂਜੇ ਪਾਸੇ ਬੇਅੰਤ ਛਾਪੇ ਦੀ ਧਰਤੀ ਦਾ ਲੱਗੂ ਜੋਰ।
ਬੱਲੇ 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 ਬੱਲੇ। ਦੋ ਸੌ ਡਾਲਰ ਕਹਿੰਦੇ ਥਾਂਦੀ ਭਰਾਵਾਂ ਦੇ ਵੱਲੋਂ ਉਧਰਲੇ ਪਾਸੇ ਬੇਅੰਤ ਛਾਪੇ ਦੇ।